ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਾਸਟਰ ਬਜਿੰਦਰ ਦੇ ਨਾਲ ਜੁੜੀ ਵੱਡੀ ਬੇਹੱਦ ਅਹਿਮ ਖਬਰ। ਪਾਸਟਰ ਬਜਿੰਦਰ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਣ ਵਾਲੀ ਮਹਿਲਾ ਅਤੇ ਉਸ ਦੇ ਪਤੀ ਸਰਬਜੀਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਹਿਲਾ ਅਤੇ ਉਸ ਦੇ ਪਤੀ ਦੇ ਉੱਤੇ ਗੈਂਗ ਰੇਪ ਦੇ ਦੋਸ਼ ਲੱਗੇ ਨੇ। ਹਿਮਾਚਲ ਦੀ ਪੁਲਿਸ ਉਹਨਾਂ ਦੇ ਘਰ ਪਹੁੰਚੀ ਹੈ, ਜਿੱਥੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। FIR ਦਰਜ ਹੋਈ ਹੈ। ਪਾਸਟਰ ਬਜਿੰਦਰ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਣ ਵਾਲੀ ਮਹਿਲਾ, ਜਿਸ ਨੇ ਪਾਸਟਰ ਬਜਿੰਦਰ ਦੇ ਉੱਤੇ ਵੱਡੇ ਦੋਸ਼ ਲਗਾਏ ਸੀ, ਜਬਰ ਜਨਾਹ ਦੇ ਦੋਸ਼ ਲਗਾਏ ਸੀ ਅਤੇ ਉਸ ਦੇ ਪਤੀ ਨੂੰ, ਦੋਨਾਂ ਨੂੰ ਹੀ ਗੈਂਗ ਰੇਪ ਦੇ ਮਾਮਲੇ ਦੇ ਵਿੱਚ ਜਿਹੜਾ ਆ ਜਿੱਥੇ ਮਾਮਲਾ ਦਰਜ ਕੀਤਾ ਗਿਆ, ਉੱਥੇ ਹੀ ਉਹਨਾਂ ਦੀ ਗ੍ਰਿਫਤਾਰੀ ਕਰਨ ਦੇ ਵਾਸਤੇ ਹਿਮਾਚਲ ਦੀ ਪੁਲਿਸ ਉਹਨਾਂ ਦੇ ਘਰੇ ਪਹੁੰਚੀ ਹੈ। ਪਰ ਪਰਿਵਾਰ ਦਾ ਦਾਅਵਾ ਹੈ ਕਿ ਪਾਸਟਰ ਬਜਿੰਦਰ ਦੇ ਵੱਲੋਂ ਇਹ FIR ਜਿਹੜੀ ਆ ਦਰਜ ਕਰਵਾਈ ਗਈ ਹੈ, ਜੋ ਕਿ ਬਿਲਕੁਲ ਝੂਠੀ ਹੈ ਅਤੇ ਦਬਾਅ ਬਣਾਇਆ ਜਾ ਰਿਹਾ ਕਿ ਕਿਤੇ ਨਾ ਕਿਤੇ ਪਰਿਵਾਰ ਜਿਹੜਾ ਉਹ ਸਮਝੌਤਾ ਕਰ ਲਵੇ। ਤਾਂ ਪਰਿਵਾਰ ਦਾ ਦਾਅਵਾ ਕਿ ਪਾਸਟਰ ਬਜਿੰਦਰ ਨੇ ਜੇਲ੍ਹ ਦੇ ਵਿੱਚੋਂ ਇਹ ਝੂਠੀ FIR ਦਰਜ ਕਰਵਾਈ ਹੈ। ਹਿਮਾਚਲ ਪੁਲਿਸ ਜਿਹੜੀ ਹੈ ਮੋਹਾਲੀ ਦੇ ਬਲੌਂਗੀ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਪਹੁੰਚੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਪਰਿਵਾਰ ਦਾ ਕਹਿਣਾ ਕਿ ਮੈਂ ਹਿਮਾਚਲ ਦੇ ਮੰਡੀ ਇਲਾਕੇ ਦੇ ਵਿੱਚ ਕਦੇ ਵੀ ਨਹੀਂ ਗਿਆ, ਜਿੱਥੋਂ ਇਹ ਦੋਸ਼ ਲੱਗਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ਸਾਡੇ ਪਰਿਵਾਰ ਨੂੰ, ਖਾਸ ਤੌਰ ਤੇ ਉਸ ਮਹਿਲਾ ਅਤੇ ਉਸ ਦੇ ਪਤੀ ਨੂੰ ਸੁਰੱਖਿਆ ਮਿਲੀ ਹੋਈ ਹੈ ਤੇ ਸਭ ਨੂੰ ਦੱਸ ਕੇ ਹੀ ਜਾਣਾ ਪੈਂਦਾ ਕਿ ਉਹ ਕਿੱਥੇ ਜਾ ਰਹੇ ਨੇ। ਤਾਂ ਉਹਨਾਂ ਦਾ ਦਾਅਵਾ ਹੈ ਕਿ ਮੰਡੀ ਦੇ ਵਿੱਚ, ਹਿਮਾਚਲ ਦੇ ਮੰਡੀ ਇਲਾਕੇ ਦੇ ਵਿੱਚ ਉਹ ਕਦੇ ਵੀ ਨਹੀਂ ਗਏ ਅਤੇ ਉਹ ਜੋ FIR ਦਰਜ ਹੋਈ ਹੈ ਉਹ ਬਿਲਕੁਲ ਝੂਠੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹਿਮਾਚਲ ਦੀ ਅਦਾਲਤ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਦਸਤਾਵੇਜ਼ਾਂ ਦੇ ਨਾਲ ਇੱਕ ਝੂਠੀ ਜ਼ਮਾਨਤ ਵੀ ਲਗਾਈ ਗਈ ਹੈ, ਉਹ ਅਦਾਲਤ ਨੇ ਰੱਦ ਕਰ ਦਿੱਤੀ ਹੈ ਤੇ ਜਲਦ ਹੀ ਹਿਮਾਚਲ ਦੀ ਅਦਾਲਤ ਦਾ ਉਹ ਰੁਖ ਵੀ ਕਰਨਗੇ। DGP ਅਤੇ ਚੀਫ ਜਸਟਿਸ ਨੇ ਸਹੀ ਜਾਂਚ ਦੇ ਵਾਸਤੇ ਉਹਨਾਂ ਨੇ ਇੱਕ ਚਿੱਠੀ ਵੀ ਲਿਖੀ ਹੈ। ਹਿਮਾਚਲ ਪ੍ਰਦੇਸ਼ ਦੀ ਮੰਡੀ ਦੇ ਵਿੱਚ ਪੁਲਿਸ ਮੁਤਾਬਕ 22 ਮਈ ਦੀ ਇਹ ਘਟਨਾ ਹੈ ਤੇ ਅੱਜ ਉਹਨਾਂ ਨੂੰ ਅਰੈਸਟ ਕਰਨ ਦੇ ਵਾਸਤੇ ਪਰਿਵਾਰ ਦੇ ਕੋਲ ਹਿਮਾਚਲ ਦੀ ਪੁਲਿਸ ਪਹੁੰਚੀ ਹੈ। ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਤੇ ਪਾਸਟਰ ਬਜਿੰਦਰ ਦੇ ਉੱਤੇ ਵੱਡੇ ਦੋਸ਼ ਜਿਹੜੇ ਨੇ ਇਸ ਮਹਿਲਾ ਦੇ ਵੱਲੋਂ, ਇਸ ਪਰਿਵਾਰ ਦੇ ਵੱਲੋਂ ਅਤੇ ਮਹਿਲਾ ਦੇ ਪਤੀ ਦੇ ਵੱਲੋਂ ਲਗਾਏ ਜਾ ਰਹੇ ਨੇ ਕਿ ਝੂਠੇ ਕੇਸ ਦੇ ਵਿੱਚ ਉਹਨਾਂ ਨੂੰ ਫਸਾਇਆ ਗਿਆ ਹੈ।